ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਹਨ ਜੀ MAJOR SINGH Muktsar Sahib ਤੋਂ, ਜਿਨ੍ਹਾਂ ਨੇ ਨਾ ਕਿ ਪੰਜਾਬ ਦੀ ਯਾਤਰਾ, ਹਿੰਦੁਸਤਾਨ ਦੀ ਯਾਤਰਾ, ਤੀਰਥ ਯਾਤਰਾ ਕਰਕੇ ਅੱਜ ਕਸ਼ਮੀਰ ਦੀ ਯਾਤਰਾ ਲੇਹ ਤੋਂ ਆ ਕੇ ਅੱਜ ਕਾਜ਼ੀਗੁੰਡ ਠਹਿਰੇ ਹਨ। ਸਾਡੇ ਨਾਲ ਦੋ ਦਿਨ ਸਾਂਝ ਕੀਤੀ ਹੈ। ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੇ ਵਿਚਾਰ ਸੁਣ ਕੇ ਅਸੀਂ ਬਹੁਤ ਖੁਸ਼ ਹਾਂ। ਤੋ ਬਾਕੀ ਇਹਨਾਂ ਦੇ ਮੁਖਾਰਬਿੰਦ ਤੋਂ ਤੁਸੀਂ ਆਪ ਇਹਨਾਂ ਦੇ ਬਾਰੇ ਵਿੱਚ ਸੁਣੋ ਕਿ ਇਹਨਾਂ ਨੇ ਕਿਤਨੀ ਸਾਈਕਲ ਯਾਤਰਾ ਕਰਕੇ ਕਿੱਥੇ ਕਿੱਥੇ ਪੁੱਜ ਕੇ ਇੱਥੇ ਇਹਨਾਂ ਨੇ ਸਾਡੇ ਨਾਲ ਦੋ ਦਿਨ ਸੰਜੋਗ ਕੀਤੀ ਹੈ। ਬਹੁਤ ਧੰਨਵਾਦ ਹੈ ਇਹਨਾਂ ਦੇ। ਇਹਨਾਂ ਦੇ ਅਸੀਂ ਸਾਰਿਆਂ ਨੂੰ ਇਹ ਕਰਦੇ ਹਾਂ ਕਿ ਇਹਨਾਂ ਦੇ ਬਾਰੇ ਵਿੱਚ ਇਹਨਾਂ ਦੀ ਜਾਣਕਾਰੀ ਇਹਦੇ ਮੁਖਾਰਬਿੰਦ ਤੋਂ ਸੁਣੋ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ MAJOR SINGH, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਗੁਰਦੁਆਰਾ ਸ੍ਰੀ ਪੱਥਰ ਸਾਹਿਬ Leh Ladakh ਦੀ ਯਾਤਰਾ ਆਰੰਭ ਕੀਤੀ ਸੀਗੀ। ਇਹ ਯਾਤਰਾ ਕਰਦਾ ਹੋਇਆ ਕੱਲ੍ਹ ਕਾਜ਼ੀਗੁੰਡ ਗੁਰੂ ਘਰ ਦੇ ਵਿੱਚ ਮੈਂ ਪਹੁੰਚਿਆ। ਇੱਥੋਂ ਦੇ ਸੇਵਾਦਾਰ ਨੇ, ਪ੍ਰਬੰਧਕਾਂ ਨੇ ਮੇਰਾ ਮਾਣ ਸਨਮਾਨ ਕੀਤਾ। ਬਾਬਾ ਨਾਨਕ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਵਾਹਿ।